ਝਾੜੀਆਂ ਵਿੱਚੋਂ ਮਿਲੀ ਲਾਸ਼ ਸਿਕਿਉਰਟੀ ਗਾਰਡ ਦੀ। ਗਰਾਊਂਡ ਵਿੱਚ ਖੇਡਦੇ ਨੌਜਵਾਨਾਂ ਨੇ ਦੇਖੀ ਲਾਸ਼ ਅਤੇ ਉਹਨਾਂ ਨੇ ਇਸ ਦੀ ਸੂਚਨਾ ਪੁਲਿਸ ਨੂੰ ਦਿੱਤੀ। ਪੁਲਿਸ ਜ਼ਿਲ੍ਹਾ ਖੰਨਾ ਦੇ ਦੋਰਾਹਾ ਵਿੱਚ ਰਾਮਗੜੀਆ ਭਵਨ ਦੇ ਨੇੜੇ ਝਾੜੀਆਂ ਵਿੱਚੋਂ ਇੱਕ ਲਾਸ਼ ਬਰਾਮਦ ਹੋਈ ਅਤੇ ਨਾਲ ਹੀ ਇੱਕ ਸਕੂਟਰੀ ਮਿਲੀ। ਇਹ ਲਾਸ਼ ਇੱਕ ਫੈਕਟਰੀ ਦੇ ਸਿਕਿਉਰਟੀ ਗਾਰਡ ਦੀ ਦੱਸੀ ਜਾ ਰਹੀ ਹੈ। ਮ੍ਰਿਤਕ ਦੀ ਪਹਿਚਾਣ ਪਿੰਡ ਲੰਡਾ ਦੇ ਰਹਿਣ ਵਾਲੇ
ਗਰਾਊਂਡ ਦੇ ਵਿੱਚ ਜੋ ਮੁੰਡੇ ਖੇਡ ਰਹੇ ਸੀ, ਉਹਨਾਂ ਵੱਲੋਂ ਇਨਫੋਰਮੇਸ਼ਨ ਆਈ ਸੀਗੀ ਕਿ ਇੱਥੇ ਇੱਕ ਬੰਦੇ ਦੀ ਜਿਹਦੇ ਸਿਕਿਉਰਟੀ ਗਾਰਡ ਦੀ ਯੂਨੀਫਾਰਮ ਪਾਈ ਹੋਈ ਹੈ, ਉਹਦੀ ਡੈੱਡ ਬੋਡੀ ਪਈ ਹੈ। ਮੌਕੇ ਤੇ ਅਸੀਂ ਆਏ ਹਾਂ ਤੇ ਇਹਨੂੰ ਬੰਦੇ ਨੂੰ identify
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਖੰਨਾ ਤੋਂ ਓਮਕਾਰ ਸਿੰਘ ਸੱਤੂ ਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ।
ਝਾੜੀਆਂ ਵਿੱਚੋਂ ਮਿਲੀ ਲਾਸ਼ ਸਿਕਿਉਰਟੀ ਗਾਰਡ ਦੀ। ਗਰਾਊਂਡ ਵਿੱਚ ਖੇਡਦੇ ਨੌਜਵਾਨਾਂ ਨੇ ਦੇਖੀ ਲਾਸ਼ ਅਤੇ ਉਹਨਾਂ ਨੇ ਇਸ ਦੀ ਸੂਚਨਾ ਪੁਲਿਸ ਨੂੰ ਦਿੱਤੀ। ਪੁਲਿਸ ਜ਼ਿਲ੍ਹਾ ਖੰਨਾ ਦੇ ਦੋਰਾਹਾ ਵਿੱਚ ਰਾਮਗੜੀਆ ਭਵਨ ਦੇ ਨੇੜੇ ਝਾੜੀਆਂ ਵਿੱਚੋਂ ਇੱਕ ਲਾਸ਼ ਬਰਾਮਦ ਹੋਈ ਅਤੇ ਨਾਲ ਹੀ ਇੱਕ ਸਕੂਟਰੀ ਮਿਲੀ। ਇਹ ਲਾਸ਼ ਇੱਕ ਫੈਕਟਰੀ ਦੇ ਸਿਕਿਉਰਟੀ ਗਾਰਡ ਦੀ ਦੱਸੀ ਜਾ ਰਹੀ ਹੈ। ਮ੍ਰਿਤਕ ਦੀ ਪਹਿਚਾਣ ਪਿੰਡ ਲੰਡਾ ਦੇ ਰਹਿਣ ਵਾਲੇ ਰਣਜੀਤ ਸਿੰਘ ਦੇ ਤੌਰ ਤੇ ਹੋਈ ਹੈ, ਜਿਹੜਾ ਕਿ ਕੱਦੋ ਪਿੰਡ ਵਿੱਚ ਇੱਕ ਫੈਕਟਰੀ ਵਿੱਚ ਕੰਮ ਕਰਦਾ ਸੀ। ਸੂਚਨਾ ਮਿਲਦੇ ਪੁਲਿਸ ਮੌਕੇ ਤੇ ਪਹੁੰਚੀ ਅਤੇ ਲਾਸ਼ ਨੂੰ ਆਪਣੇ ਕਬਜ਼ੇ ਵਿੱਚ ਲੈ ਕੇ ਜਾਂਚ ਸ਼ੁਰੂ ਕਰ ਦਿੱਤੀ। ਦੋਰਾਹਾ ਥਾਣਾ ਦੇ ਮੁਖੀ ਆਕਾਸ਼ ਦੱਤ ਨੇ ਦੱਸਿਆ ਕਿ ਪੁਲਿਸ ਨੂੰ ਗਰਾਊਂਡ ਵਿੱਚ ਖੇਡਣ ਪਹੁੰਚੇ ਨੌਜਵਾਨ ਨੇ ਸੂਚਨਾ ਦਿੱਤੀ ਕਿ ਇੱਥੇ ਇੱਕ ਵਿਅਕਤੀ ਦੀ ਲਾਸ਼ ਪਈ ਹੈ, ਜਿਸ ਦੇ ਸਿਕਿਉਰਟੀ ਗਾਰਡ ਦੀ ਵਰਦੀ ਪਾਈ ਹੋਈ ਹੈ।
SHO ਸਾਹਿਬ, ਕੀ ਮਾਮਲਾ ਜੀ? ਇੱਥੇ ਇੱਕ ਡੈੱਡ ਬੋਡੀ ਪਈ ਹੈ ਜੋ।
ਇਹ ਅੱਜ ਸਾਨੂੰ ਇੱਥੇ ਗਰਾਊਂਡ ਦੇ ਵਿੱਚ ਜੋ ਮੁੰਡੇ ਖੇਡ ਰਹੇ ਸੀ, ਉਹਨਾਂ ਵੱਲੋਂ ਇਨਫੋਰਮੇਸ਼ਨ ਆਈ ਸੀਗੀ ਕਿ ਇੱਥੇ ਇੱਕ ਬੰਦੇ ਦੀ ਜਿਹਦੇ ਸਿਕਿਉਰਟੀ ਗਾਰਡ ਦੀ ਯੂਨੀਫਾਰਮ ਪਾਈ ਹੋਈ ਹੈ, ਉਹਦੀ ਡੈੱਡ ਬੋਡੀ ਪਈ ਹੈ। ਮੌਕੇ ਤੇ ਅਸੀਂ ਆਏ ਹਾਂ ਤੇ ਇਹਨੂੰ ਬੰਦੇ ਨੂੰ ਆਇਡੈਂਟੀਫਾਈ ਕੀਤਾ ਹੈ, ਰਣਜੀਤ ਸਿੰਘ ਹੈ, ਜੋ ਲੰਡੇ ਦਾ ਰਹਿਣ ਵਾਲਾ ਤੇ ਸਿਕਿਉਰਟੀ ਗਾਰਡ ਦਾ ਕੰਮ ਕਰਦਾ ਕਦੋਂ ਕਿਸੇ ਫੈਕਟਰੀ 'ਚ, ਉਹ ਅਸੀਂ ਵੈਰੀਫਾਈ ਕਰ ਰਹੇ ਹਾਂ ਹਾਲੇ।
ਸਰ, ਇਹ ਪਤਾ ਲੱਗਿਆ ਜੀ ਇਹਦੀ ਮੌਤ ਕਿਸ ਤਰ੍ਹਾਂ ਹੋਈ ਹੈ ਜੀ?
ਇਹ ਮੌਤ ਜੋ ਇਹਨੂੰ ਦੇਖਣ ਤੋਂ ਲੱਗ ਰਿਹਾ, ਜੋ ਬੋਡੀ ਦੇਖਣ ਤੋਂ ਲੱਗ ਰਿਹਾ, ਮੌਤ ਨੈਚੁਰਲੀ ਹੋਈ ਲੱਗ ਰਹੀ ਹੈ। ਬਾਕੀ ਦਾ ਪੋਸਟਮਾਰਟਮ ਕਰਾ ਕੇ ਐਗਜ਼ੈਕਟ ਜੋ ਇਹਦਾ ਮੌਤ ਦਾ ਕਾਰਨ ਆ, ਉਹ ਤੋਂ ਅਸੀਂ ਜਾਣੂ ਹੋ ਕੇ ਅਗਲੀ ਕਾਰਵਾਈ ਕਰਾਂਗੇ।